ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਟਨਾ ਤੇ ਬਹੁਤ ਮਾੜੀ ਹੋਈ ਆ ਜੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਇੱਕ ਬੰਦੇ ਨੇ ਤੇ ਉਹਨੂੰ ਚਲੋ ਪਿੰਡ ਵਾਲਿਆਂ ਨੇ ਕਹਿ ਲਓ ਜਾਂ ਕਮੇਟੀ ਵਾਲਿਆਂ ਨੇ ਫੜ ਕੇ ਤੇ ਪੁਲਿਸ ਦੇ ਹਵਾਲੇ ਕਰਤਾ। ਪਰ ਇੱਥੇ ਸਾਡੇ ਚਲੋ ਪ੍ਰਧਾਨ ਜਿਹੜੇ ਗੁਰਦੁਆਰੇ ਸਤਿਕਾਰਯੋਗ ਆ, ਪਰ ਇਹਨਾਂ ਦੀ ਇੱਥੇ ਇਹ ਮਿਸਟੇਕ ਆ ਕਿ ਇਹਨਾਂ ਨੇ ਇੱਕ ਰਾਤ ਪੂਰੀ ਗੱਲ ਨੂੰ ਦੱਬ ਕੇ ਰੱਖਿਆ। ਅਗਲੇ ਦਿਨ ਪਿੰਡ ਦਾ ਬੰਦਾ ਸਾਨੂੰ ਦੱਸ ਕੇ ਗਿਆ ਕਿ ਅਸੀਂ ਰੌਲਾ ਪਾਇਆ ਤੇ ਫੇਰ ਇਹਨਾਂ ਨੇ ਉਹ ਜਿਹੜੀ ਵੀਡੀਓ ਉਜਾਗਰ ਕੀਤੀ, ਵੀਡੀਓ ਵਾਇਰਲ ਹੋਈ ਤੇ ਫੇਰ ਇੱਥੇ ਜਥੇਬੰਦੀਆਂ ਪਹੁੰਚੀਆਂ। ਇਹ ਕਰਕੇ ਜਿਹੜੇ ਇਦਾਂ ਦੇ ਲੋਕ ਆ, ਉਹਨਾਂ ਵਾਸਤੇ ਮੈਂ ਸੀਐਮ ਭਗਵੰਤ ਮਾਨ ਸਾਹਿਬ ਨੂੰ, ਮਾਨਯੋਗ ਨੇ ਉਹ, ਬੇਨਤੀ ਕਰਦਾ, ਜਿਹੜਾ ਤੁਸੀਂ ਬਿੱਲ ਬੇਅਦਬੀਆਂ ਦੇ ਤਹਿਤ ਲਾਗੂ ਕਰ ਰਹੇ ਹੋ, ਉਹ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ, ਕਿਉਂਕਿ ਕੋਈ ਵੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਜਿੰਨੀਆਂ ਗੀਤਾ, ਕੁਰਾਨ ਜਾਂ ਹੋਰ ਵੀ ਇਦਾਂ ਦੇ ਧਾਰਮਿਕ ਗ੍ਰੰਥ ਆ, ਉਹਨਾਂ ਦੀ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਵਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਉਹਦੇ ਤੇ ਉਹਦੀ ਕੋਈ ਵੀ ਅਪੀਲ ਦਲੀਲ ਜਿਹੜੀ ਆ ਸੁਣਾਈ ਨਹੀਂ ਹੋਣੀ ਚਾਹੀਦੀ, ਰੱਦ ਹੋਣੀਆਂ ਚਾਹੀਦੀਆਂ ਸਾਰੀਆਂ ਅਪੀਲਾਂ ਦਲੀਲਾਂ। ਇਹ ਮੈਂ ਭਗਵੰਤ ਮਾਨ ਸਾਹਿਬ ਜੀ ਨੂੰ ਬੇਨਤੀ ਕਰਦਾ ਵਾਂ। ਤੇ ਦੂਸਰੀ ਬੇਨਤੀ ਇਹ ਮੈਂ ਕਰਦਾ, ਸਾਰੀਆਂ ਲਗਭਗ ਗੁਰਦੁਆਰਾ ਸਾਹਿਬ ਜਿੰਨੀਆਂ ਕਮੇਟੀਆਂ ਨੇ ਤੇ ਸਾਰੀਆਂ ਮਾੜੀਆਂ ਨਹੀਂ, ਸਾਰੀਆਂ ਚੰਗੀਆਂ ਨਹੀਂ ਆ, ਕਿ ਜਿਹੜੇ ਆਪਾਂ ਗ੍ਰੰਥੀ ਸਾਹਿਬ ਰੱਖ ਲੈਂਦੇ ਹਾਂ ਘੱਟ ਪੈਸਿਆਂ ਤੇ, ਚਲੋ ਗ੍ਰੰਥੀ ਸਾਹਿਬ ਤੇ ਲੋੜਵੰਦ ਉਹਨੇ ਰਹਿਣਾ ਹੀ ਹੈ। ਕਮੇਟੀਆਂ ਨੂੰ ਇਹ ਚਾਹੀਦਾ ਕਿ ਵੱਧ ਤੋਂ ਵੱਧ ਗ੍ਰੰਥੀ ਸਾਹਿਬ ਜਿਹੜੇ ਨੂੰ ਤਨਖਾਹ ਦਿਓ, ਜਿਹਦੇ ਨਾਲ ਉਹਦੇ ਘਰ ਦਾ ਪੂਰਤੀ ਹੋ ਸਕੇ, ਉਹਦਾ ਗੁਜ਼ਾਰਾ ਚੱਲ ਸਕੇ, ਔਰ ਜਿਹੜਾ 24 ਘੰਟੇ ਉੱਥੇ ਹਾਜ਼ਰ ਰਵੇ। ਮੰਨ ਲਓ ਜੇ ਉੱਥੇ ਨਹੀਂ ਹਾਜ਼ਰ ਤਾਂ ਉਹਦਾ ਪਰਿਵਾਰ ਤੇ ਉੱਥੇ ਲਗਭਗ ਹਾਜ਼ਰ ਹੋਊਗਾ ਹੀ। ਇਸ ਕਰਕੇ ਕਮੇਟੀਆਂ ਵੀ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਉਹਨਾਂ ਦਾ ਵੀ ਹੱਥ ਹੈਗਾ।
ਇੱਕ ਜੇ ਮੈਂ ਖਾਲਸਾ ਜੀ ਗੱਲ ਕਰਾਂ, ਥੱਲੇ ਇੱਕ ਮੜੀਆਂ ਬਣੀਆਂ ਹੋਈਆਂ ਸੇਵਾਦਾਰਾਂ ਵੱਲੋਂ, ਸਿੰਘਾਂ ਵੱਲੋਂ ਆ ਜਿਹੜੀਆਂ, ਉਹ ਭੰਨ ਤੋੜ ਵੀ ਕੀਤੀ ਜਾ ਰਹੀ ਆ, ਮੜੀਆਂ ਨੂੰ ਜਿਹੜਾ ਤੋੜਿਆ ਜਾ ਰਿਹਾ। ਕੀ ਕਹਿਣਾ ਚਾਹੁੰਦੇ ਆ, ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀਆਂ ਮੜੀਆਂ, ਇਹ ਕਿਸ ਨਜ਼ਰੀਏ ਨਾਲ ਦੇਖਦੇ?
ਦੇਖੋ ਜੀ, ਉਹ ਤੁਹਾਡੇ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਕਹਿਤਾ, ਹਰ ਬਿਨ ਹੋਰ ਨਾ ਪੂਜੋ, ਮੜ੍ਹੈ ਮਸਾਨ ਨਾ ਜਾਈ। ਸੋਰਠ ਰਾਗ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮੜੀਆਂ ਮਸਾਨਾਂ ਨੂੰ ਨਹੀਂ ਪੂਜਣਾ ਚਾਹੀਦਾ, ਨਹੀਂ ਮੰਨਣਾ ਚਾਹੀਦਾ। ਸਿੱਖਾਂ ਨੂੰ ਤੇ ਵੈਸੇ ਹੀ ਇਹਨਾਂ ਚੀਜ਼ਾਂ ਤੋਂ ਮਹਾਰਾਜ ਨੇ ਵਰਜਿਆ ਵਾ। ਠੀਕ ਹੈ ਨਾ? ਇਹ ਕਰਕੇ ਇਹਨਾਂ ਚੀਜ਼ਾਂ ਵੱਲ ਹੋਰ ਵੀ ਜਿੰਨੀਆਂ ਕਮੇਟੀਆਂ ਜਿਹੜੇ ਗੁਰੂ ਘਰਾਂ ਵਿੱਚ ਇਦਾਂ ਦੀਆਂ ਮੜੀਆਂ ਬਣੀਆਂ ਨੇ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਵਾ। ਇਹ ਸਾਡੀ ਬੇਨਤੀ ਸਾਰੀਆਂ ਕਮੇਟੀਆਂ ਨੂੰ।
ਅੱਛਾ ਪ੍ਰਧਾਨ, ਇੱਕ ਬਾਬਾ ਜੀ ਮੈਂ ਗੱਲ ਕਹਿਣੀ ਚਾਹੁੰਦਾ ਸੀ ਕਿ ਜਿਹੜੀਆਂ ਨਾ ਜੀ ਇੱਦਾਂ ਇਹ ਬੇਅਦਬੀਆਂ ਕਰਦੇ ਆ, ਕਿਉਂਕਿ ਜਿਹੜਾ ਪੰਜਾਬ ਆ ਇਹ ਸਾਰੇ ਧਰਮਾਂ ਦਾ ਹੈ। ਇਹ ਕੁਛ ਸ਼ਰਾਰਤੀ ਅਨਸਰ ਆ ਨਾ ਜਿਹੜੇ ਬੇਅਦਬੀ ਕਰਦੇ ਆ, ਉਹ ਤਾਂ ਕਿ ਆਪਣਾ ਜਿਹੜਾ ਭਾਈਚਾਰਕ ਸਾਂਝ ਆ ਉਹਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਕਿਉਂਕਿ ਜਿਹੜਾ ਭਾਈਚਾਰਕ ਸਾਂਝ ਆ, ਅੱਜ ਦੀ ਨਹੀਂ, ਸਦੀਆਂ ਦੀ ਭਾਈਚਾਰਕ ਸਾਂਝ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਰਲ ਮਿਲ ਕੇ ਰਹਿ ਰਹੇ। ਇਹ ਜਾਣਬੁੱਝ ਕੇ ਇੱਕ ਬੰਦਾ ਕਰਦਾ ਤਾਂ ਕਿ ਇੱਕ ਧਰਮ ਦੀ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਪੈਦਾ ਹੋ ਸਕੇ। ਇਸ ਚੀਜ਼ ਨੂੰ ਵੀ ਸਰਕਾਰਾਂ ਨੂੰ ਇਸ ਚੀਜ਼ ਦੀ ਦੇਖਣ ਦੀ ਲੋੜ ਆ। ਉਹਨਾਂ ਕੋਲ ਸੀਆਈਡੀ ਹੈ, ਇੰਟੈਲੀਜੈਂਸ ਹੈ, ਦੇਖਣ। ਕੁਝ ਪਿੰਡ ਦੇ ਵਿੱਚ ਦੋ ਚਾਰ ਬੰਦੇ ਹੁੰਦੇ ਆ ਜਿਹੜੇ ਪਰਿਵਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ, ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ। ਇਸ ਕਰਕੇ ਉਹਨਾਂ ਨੂੰ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕੋਈ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।